ਨਿਸ਼ਾਨ ਸਾਹਿਬ ਵੀ ਬਿਰਧ ਹੋ ਗਏ ਨੇ ਤੇ ਇਕੱਤੀ ਅਗਸਤ ਨੂੰ ਨਿਸ਼ਾਨ ਸਾਹਿਬ ਦੇ ਵੀ ਬਸਤਰਾਂ ਦੀ ਸੇਵਾ ਹੋਣੀ ਹੈ ਸਵੇਰ ਵੇਲੇ। ਤੇ ਰੂਪਾ ਤੇ ਬਿਮਲਾ ਫਿਰ ਸੇਵਾ ਕਰ ਰਹੀਆਂ ਨੇ, ਸੇਰੀ ਚਾਦਰਾਂ ਸੇ ਰਹੀਆਂ ਨੇ ਤੇ ਮੈਂ ਵੀ ਪਿੱਛੇ ਪਿੱਛੇ ਆ ਗਿਆ। ਪਾਣੀ ਨਹੀਂ ਸੀ ਆ ਰਿਹਾ, ਪਹਿਲਾਂ ਤਾਂ ਮੈਂ ਆਣਾ ਨਹੀਂ ਸੀ ਤੇ ਉਹਨੇ ਕਹਿੰਦੇ ਪਾਣੀ ਨਹੀਂ ਆ ਰਿਹਾ। ਤੇ
ਇੱਕ ਵਾਰੀ ਬਾਅਦ ਬਣਾ ਦੇਣਾ।
ਲੋ ਜੀ, ਰੋਬੀ ਆ ਗਿਆ। ਪਾਣੀ ਪਾਣੀ ਚਾਦਰਾਂ ਸੇੜ ਗਏ ਸੀ ਕੋਠੇ ਤੇ ਤੇ ਪਾਣੀ ਨਹੀਂ ਸੀ ਆ ਰਿਹਾ। ਚਾਦਰਾਂ ਸੇ ਕੇ ਆਏ ਨੇ ਪਾਣੀ 'ਚ ਧੋਣ ਵਾਸਤੇ, ਹੁਣ ਥੱਕੇ ਬੈਠੇ ਨੇ ਤੇ
ਨਾਨਕ ਨਾਮ ਧਿਆਇਆ, ਪ੍ਰਭੂ ਆਪਣਾ ਬਿਰਦ ਰਖਾਇਆ। ਗੁਰ ਗੋਪਾਲ ਆਨੰਦਾ, ਜਪ ਜਪ ਜੀਵੈ ਪਰਮਾਨੰਦਾ। ਜਨ ਨਾਨਕ ਨਾਮ ਧਿਆਇਆ।
ਲੰਗਰ 'ਚ ਬਣੇ ਨੇ ਕਾਲੇ ਛੋਲੇ ਪਾਠੀ ਸਿੰਘਾਂ ਵਾਸਤੇ, ਚਾਵਲ ਤੇ ਨਾਲ ਪ੍ਰਸ਼ਾਦੇ। ਪ੍ਰਸ਼ਾਦੇ ਲੈ ਕੇ ਆ ਰਹੀ ਬਲਜੀਤ ਦੇ ਮੰਮੀ ਤੇ ਰੂਪਾ ਮੈਨੂੰ ਕਹਿ ਗਈ ਸੀ ਚਾਵਲ।
ਨਾਮ ਜਪਤ ਨਿਸਤਰੈ, ਅਨਕ ਮਾਇਆ ਰੰਗ ਤਿਖ ਨ ਬੁਝਾਵੈ। ਹਰ ਕਾ ਨਾਮ ਜਪਤ ਆਗਾਵੈ, ਜੈ ਪਰ ਏ ਜਗ ਅਕੇਲਾ ਤੈ ਹਰ ਨਾਮ ਸੰਗ ਸੁਹੇਲਾ। ਐਸਾ ਨਾਮ ਮਨ ਸਦਾ ਧਿਆਈਐ, ਨਾਨਕ ਗੁਰਮੁਖ ਪਰਮ ਗਤ ਪਾਈਐ।
ਕੀਤ ਪ੍ਰਕਾਰ ਕੀਤ ਪ੍ਰਕਾਰ ਕੀਤ ਪ੍ਰਕਾਰ ਕੀਤ ਪ੍ਰਕਾਰ ਕੀਤ ਪ੍ਰਕਾਰ ਕੀਤ ਪ੍ਰਕਾਰ ਦਾਸ ਤੇਰੇ ਕੇ ਮਨ ਰੀਤ, ਦਾਸ ਤੇਰੇ ਕੇ ਮਨ ਰੀਤ, ਕੀਤ ਪ੍ਰਕਾਰ ਕੀਤ ਪ੍ਰਕਾਰ ਕੀਤ
ਨਾਮ ਧਿਆਇਆ, ਪ੍ਰਭੂ ਆਪਣਾ ਬਿਰਦ ਰਖਾਇਆ। ਗੁਰ ਗੋਪਾਲ ਆਨੰਦਾ, ਜਪ ਜਪ ਜੀਵੈ ਪਰਮਾਨੰਦਾ। ਜਨ ਨਾਨਕ ਨਾਮ ਧਿਆਇਆ। ਕਾਰਜ ਸਗਲ ਸਵਾਰੇ ਰਹਾਉ, ਮਿਲ ਸਾਧੂ ਦੁਰਮਤ ਖੋਏ, ਪਤਿਤ ਪੁਨੀਤ ਸਭ ਹੋਏ। ਰਾਮਦਾਸ ਸਰੋਵਰ ਨਾਤੇ।
ਅੱਜ ਗੁਰਦੁਆਰਾ ਸਾਹਿਬ ਵਿਖੇ ਆਨੰਦ ਕਾਰਜਾਂ ਦੀ ਰਸਮ ਸੀ ਤੇ ਆਨੰਦ ਕਾਰਜਾਂ ਤੋਂ ਉਪਰੰਤ ਹੁਣ ਰਣਜੀਤ ਸਿੰਘ ਕਰਾ ਰਹੇ ਨੇ ਸਾਈਨ ਲੜਕਾ ਲੜਕੀ ਤੋਂ ਅਤੇ ਉਹਨਾਂ ਦੇ ਪਰਿਵਾਰ ਵਾਲਿਆਂ ਤੋਂ। ਤੇ ਕਿਉਂਕਿ ਕਾਪੀ ਲੱਗੀ ਹੋਈ ਹੈ, ਕਾਪੀ ਵਿੱਚ ਲੜਕਾ ਲੜਕੀ ਦੇ ਦੋਵਾਂ ਦੇ ਪਰਿਵਾਰ ਵਾਲਿਆਂ ਦੇ ਸਾਈਨ ਹੁੰਦੇ ਨੇ ਤਾਂ ਕਿ ਇੱਕ ਰਿਕਾਰਡ ਬਣ ਜਾਂਦਾ ਹੈ ਵੀ ਅਸੀਂ ਆਨੰਦ ਕਾਰਜ ਕਰਾਏ ਨੇ। ਜੇ ਕੱਲ੍ਹ ਨੂੰ ਸਰਟੀਫਿਕੇਟ ਵੀ ਮੰਗਦੇ ਨੇ ਤੇ ਅਸੀਂ ਉਸੇ ਰਿਕਾਰਡ ਤੋਂ ਚੈੱਕ ਕਰਕੇ ਦਿੰਦੇ ਹਾਂ ਕਿ ਹਾਂ ਭਾਈ ਅਸ ਆਨੰਦ ਕਾਰਜ ਅਸੀਂ ਕਰਵਾਏ ਹਨ। ਤੇ ਆਨੰਦ ਕਾਰਜਾਂ ਦੀ ਰਸਮ ਸੰਪੂਰਨ ਹੋ ਚੁੱਕੀ ਹੈ ਤੇ ਰਣਜੀਤ ਸਿੰਘ ਨੇ ਸਾਈਨ ਕਰਵਾਏ ਹਨ ਤੇ ਗੁਰਦੁਆਰਾ ਸਾਹਿਬ ਵਿਖੇ ਇਹ ਪ੍ਰੋਗਰਾਮ ਚੱਲ ਰਹੇ ਹਨ। ਚਾਦਰਾਂ ਧੋਣ ਦੀ ਤਿਆਰੀ ਹੋ ਰਹੀ ਹੈ ਜੀ। ਚਾਦਰਾਂ ਧੋਣ ਵਾਸਤੇ ਟੱਪ ਉੱਪਰ ਲੈ ਕੇ ਆਏ ਨੇ, ਬਿਮਲਾ ਲੈ ਕੇ ਆਈ ਹੈ। ਵੈਸੇ ਤਾਂ ਟੱਪ ਉੱਪਰ ਪਈ ਹੁੰਦੇ ਆ, ਅਸੀਂ ਟੱਪ ਥੱਲੇ ਲਾਉਂਦੇ ਨਹੀਂ ਹਾਂ ਕਿਉਂਕਿ ਵਾਰ-ਵਾਰ ਚੜ੍ਹਾਉਣੇ ਉਤਾਰਨੇ ਬੜੇ ਔਖੇ ਆ। ਅਤੇ ਚਾਦਰਾਂ ਵਾਸਤੇ ਟੱਪ ਪੱਕੇ ਉੱਪਰ ਹੀ ਰੱਖੇ ਪਏ ਨੇ, ਛੱਤ 'ਤੇ ਹੀ, ਤੀਜੀ ਮੰਜ਼ਿਲ 'ਤੇ। ਪਰ ਜਦੋਂ ਕਦੇ ਕੋਈ ਸਮਾਗਮ ਹੋਵੇ ਜਾਂ ਕਈ ਵਾਰ ਕੋਈ ਮੰਗ ਕੇ ਲੈ ਜਾਂਦਾ ਤਾਂ ਲਾਹ ਕੇ ਦੇਣੇ ਪੈਂਦੇ ਆ। ਵੈਸੇ ਤਾਂ ਅਸੀਂ ਬਾਹਰ ਦਿੰਦੇ ਨਹੀਂ। ਉਸ ਦਿਨ ਇੱਕ ਲੜਕਾ ਕੋਈ ਮੰਗ ਕੇ ਲੈ ਗਿਆ ਦੋ ਟੱਪ, ਕਹਿੰਦਾ ਮੈਂ ਦੇਵਾਂਗਾ, ਉੱਪਰ ਹੀ ਚੜ੍ਹਾ ਕੇ ਜਾਵਾਂਗਾ। ਪਰ ਲੈਣ ਲੱਗਿਆਂ ਚੀਜ਼ ਲੋਕੀ ਜਿੱਥੋਂ ਮਰਜ਼ੀ ਚੁਕਾ ਲਓ, ਦੇਣ ਵਾਸਤੇ ਦੇਣ ਲੱਗੇ ਜਦੋਂ ਆਉਂਦੇ ਨੇ ਫਿਰ ਉਹ ਜਿੱਥੇ ਦਿਲ ਕਰਦਾ ਉੱਥੇ ਹੀ ਸੁੱਟ ਕੇ ਚਲੇ ਜਾਂਦੇ ਨੇ। ਅਤੇ ਇਸੇ ਕਰਕੇ ਅਸੀਂ ਬਰਤਨ ਬੁਰਤਨ ਬਾਹਰ ਦੇਣੇ ਬਹੁਤ ਘੱਟ ਕਰ ਦਿੱਤੇ ਨੇ, ਬੰਦ ਹੀ ਕਰ ਦਿੱਤੇ ਨੇ। ਅਤੇ ਗੁੰਮ ਵੀ ਜਾਂਦੇ ਹੈ, ਜਦੋਂ ਦੋ ਚੀਜ਼ ਗੁੰਮ ਜਾਂਦੀ ਹੈ ਅਤੇ ਮੁੜ ਕੇ ਫਿਰ ਚੀਜ਼ ਬਣਾਉਣੀ ਬਹੁਤ ਔਖੀ ਹੈ। ਅਤੇ ਉਨੇ ਤਾਂ ਅਗਲਾ ਚੜ੍ਹਾਵਾ ਨਹੀਂ ਚੜ੍ਹਾਉਂਦਾ, ਸੌ ਪੰਜਾਹ ਰੁਪਈਆ ਗੁਰਦੁਆਰੇ ਚੜ੍ਹਾਉਂਦਾ ਅਤੇ ਵੱਡਾ ਤੀਰ ਮਾਰਦਾ ਕਿ ਮੈਂ ਗੁਰਦੁਆਰੇ ਸੇਵਾ ਪਾ ਕੇ ਚੱਲਿਆ। ਪਰ ਜਦੋਂ ਚੀਜ਼ ਗੁੰਮ ਜਾਂਦੀ ਹੈ ਫਿਰ ਬਹੁਤ ਦੁੱਖ ਲੱਗਦਾ। ਸੋ ਇਸ ਲਈ ਹੁਣ ਸਮਾਨ ਦੇਣਾ ਬਾਹਰ ਬੰਦ ਹੀ ਕਰ ਦਿੱਤਾ ਹੈ। ਅਤੇ ਫਿਰ ਹੁਣ ਟੱਪ ਨੀਚਿਓਂ ਦੋ ਚੜ੍ਹਵਾ ਕੇ ਲਿਆਏ ਹਾਂ ਅਤੇ ਉੱਪਰ ਬਾਕੀ ਤਾਂ ਸਾਰੇ ਉੱਪਰ ਹੀ ਪਏ ਸੀ। ਅਤੇ ਚਾਦਰਾਂ ਸੀਣ ਦੀ ਸੇਵਾ ਚੱਲ ਰਹੀ ਹੈ। ਅੱਜ ਚਾਦਰਾਂ ਸਿਆਂਗੇ, ਫਿਰ ਇੱਕ ਦੋ ਦਿਨ ਨੂੰ ਚਾਦਰਾਂ ਕੱਢ ਦਿਆਂਗੇ। ਮੌਸਮ ਵੀ ਖਰਾਬ ਹੈ, ਜਿਸ ਦਿਨ ਮੌਸਮ ਲੱਗਿਆ ਸਾਫ਼ ਹੈ ਇੱਕ ਅੱਧੇ ਦਿਨ ਨੂੰ ਫਿਰ ਚਾਦਰਾਂ ਝੋਲ ਕੇ ਅਤੇ ਕੱਢ ਦਿਆਂਗੇ। ਨਾਲ ਇੱਕ ਦੋ ਸੇਵਾਦਾਰ ਹੋਰ ਵੀ ਹੋਣਗੇ ਅਤੇ ਸਾਰਾ ਕੰਮ ਹੋ ਜਾਏਗਾ। ਨਿਸ਼ਾਨ ਸਾਹਿਬ ਵੀ ਬਿਰਧ ਹੋ ਗਏ ਨੇ ਤੇ ਇਕੱਤੀ ਅਗਸਤ ਨੂੰ ਨਿਸ਼ਾਨ ਸਾਹਿਬ ਦੇ ਵੀ ਬਸਤਰਾਂ ਦੀ ਸੇਵਾ ਹੋਣੀ ਹੈ ਸਵੇਰ ਵੇਲੇ, ਕਿਉਂਕਿ ਨਗਰ ਕੀਰਤਨ ਐਤਕੀ ਤੀਹ ਅਗਸਤ ਦਾ। ਅੱਗੇ ਹਮੇਸ਼ਾ ਜਿਹੜੀ ਨਿਸ਼ਾਨ ਸਾਹਿਬ ਦੀ ਸੇਵਾ ਹੈ ਉਹ ਪਹਿਲਾਂ ਕਰ ਲਈ ਪਹਿਲਾਂ ਕਰ ਲਈਦੀ ਹੈ ਇੱਕ ਦਿਨ। ਐਤਕੀ ਇਕੱਤੀ ਅਗਸਤ ਦਾ ਆ ਗਿਆ ਐਤਵਾਰ, ਇਸ ਕਰਕੇ ਫਿਰ ਨਗਰ ਕੀਰਤਨ ਤੀਹ ਅਗਸਤ ਦਾ ਹੋ ਗਿਆ ਤੇ ਨਿਸ਼ਾਨ ਸਾਹਿਬ ਜਿਹੜੇ ਨੇ, ਨਿਸ਼ਾਨ ਸਾਹਿਬ ਦੀ ਸੇਵਾ ਉਹ ਫਿਰ ਹੁਣ ਰੱਖੀ ਹੈ ਐਤਕੀ ਇਕੱਤੀ ਅਗਸਤ ਨੂੰ, ਤੀਹ ਅਗਸਤ ਦਾ ਨਗਰ ਕੀਰਤਨ ਤੇ ਇਕੱਤੀ ਅਗਸਤ ਨੂੰ ਨਿਸ਼ਾਨ ਸਾਹਿਬ ਦੀ ਸੇਵਾ। ਅੱਜ ਉੱਪਰ ਆਏ ਹੋਏ ਆ। ਕੱਲ੍ਹ ਗੁਰਦੁਆਰਾ ਸਾਹਿਬ ਦੀਆਂ ਚਾਦਰਾਂ ਬਦਲੀਆਂ ਸੀ ਤੇ ਰੂਪਾ ਤੇ ਬਿਮਲਾ, ਮੈਂ ਤਾਂ ਕਿਹਾ ਸੀ ਦੋ ਦਿਨ ਰੁਕ ਜਾਓ, ਪੰਦਰਾਂ ਅਗਸਤ ਵਾਲੇ ਦਿਨ ਧੋ ਲਾਂਗੇ, ਪਰ ਇਹ ਕਹਿੰਦੇ ਨਹੀਂ, ਕੰਮ ਕਰਨੇ ਆ, ਫਿਰ ਹੋਰ ਕੋਈ ਨਾ ਕੋਈ ਸੇਵਾ ਨਿਕਲ ਆਉਂਦੀ ਹੈ ਤੇ ਸਮਾਗਮ ਵੀ ਹੈ ਤੇ ਕੰਮ ਸੰਗਤ ਦੇ ਨਾਲ ਚੱਲਦੇ ਹੀ ਰਹਿੰਦੇ ਨੇ, ਤੇ ਇਸ ਲਈ ਅੱਜ ਸੇ ਦਿੰਦੇ ਹਾਂ ਤੇ ਕੱਲ੍ਹ ਜਾਂ ਪਰਸੋਂ ਕੱਢ ਦਾਂਗੇ ਜਾਂ ਕਿਸੇ ਟਾਈਮ ਕੱਢ ਦਿਆਂਗੇ।
ਪਾਣੀ ਪਾਣਾ ਪੈਣਾ।
ਤੇ ਰੂਪਾ ਤੇ ਬਿਮਲਾ ਫਿਰ ਸੇਵਾ ਕਰ ਰਹੀਆਂ ਨੇ, ਸੇ ਦੀ ਚਾਦਰਾਂ ਸੇ ਰਹੀਆਂ ਨੇ ਤੇ ਮੈਂ ਵੀ ਪਿੱਛੇ ਪਿੱਛੇ ਆ ਗਿਆ। ਪਾਣੀ ਨਹੀਂ ਸੀ ਆ ਰਿਹਾ, ਪਹਿਲਾਂ ਤਾਂ ਮੈਂ ਆਉਣਾ ਨਹੀਂ ਸੀ ਤੇ ਹੁਣ ਇਹ ਕਹਿੰਦੇ ਪਾਣੀ ਨਹੀਂ ਆ ਰਿਹਾ ਤੇ ਉੱਪਰ ਆਉਣਾ ਪਿਆ। ਚਲੋ ਠੀਕ ਹੈ ਜੀ।
ਇੱਕ ਵਾਰੀ ਬਾਅਦ ਬਣਾ ਲੈਣਾ।
ਲੋ ਜੀ, ਰੋਮੀ ਆ ਗਿਆ। ਪਾਣੀ ਪਾਣੀ ਚਾਦਰਾਂ ਸੇੜ ਗਏ ਸੀ ਕੋਠੇ ਤੇ ਤੇ ਪਾਣੀ ਨਹੀਂ ਸੀ ਆ ਰਿਹਾ। ਮੋਟਰ ਪਰਸੋਂ ਚੌਥ ਲਵਾਈ ਸੀਗੀ ਟੁੱਲੂ ਪੰਪ ਉੱਪਰ ਤੇ ਪਾਣੀ ਆ ਨਹੀਂ ਰਿਹਾ ਸੀ। ਫਿਰ ਰੋਮੀ ਨੂੰ ਫੋਨ ਕੀਤਾ ਵੀ ਰੋਮੀ, ਟੁੱਲੂ ਪੰਪ ਦਾ ਪਾਣੀ ਨਹੀਂ ਆ ਰਿਹਾ। ਹੁਣ ਰੋਮੀ ਵਿਚਾਰਾ ਸਪੈਸ਼ਲ ਦੇਖਣ ਆਇਆ।
ਸਵੇਰੇ ਸਵੇਰੇ ਫਰੰਟ ਇਸ਼ੂ ਕਰ ਦਿੰਦੇ ਆ।
ਆ ਇਹ ਸਪੈਸ਼ਲ ਆਇਆ ਦੇਖਣ ਵਾਸਤੇ ਵੀ ਪਾਣੀ ਕਿਉਂ ਨਹੀਂ ਆ ਰਿਹਾ, ਤੇ ਹੁਣ ਆਇਆ ਤੇ ਕਹਿੰਦਾ ਪਾਣੀ ਆ ਰਿਹਾ। ਮੈਨੂੰ ਲੱਗਦਾ ਸ਼ਾਇਦ ਟੈਂਕੀ ਖਾਲੀ ਹੋ ਗਈ ਹੋਏਗੀ ਤਾਂ ਨਹੀਂ ਆ ਰਿਹਾ ਹੈ ਨਾ।
ਉਹਦੇ ਨਾਲ ਹਵਾ ਲੈ ਹਵਾ ਲੈ ਹਵਾ ਲੈ ਗਈ।
ਟੈਂਕੀ ਹਵਾ ਲੈ ਗਈ ਸੀ, ਫਿਰ ਪਾਣੀ ਕੱਢਿਆ ਤੁਸੀਂ?
ਹਾਂਜੀ, ਉਹ ਮੋਟਰ ਹਵਾ ਲੈ ਗਈ। ਥੋੜਾ ਜਿਹਾ ਕੱਢਿਆ ਪਾਣੀ, ਚੱਲ ਪਈ।
ਉੱਪਰ ਖੋਲ ਕੇ ਪਾਣੀ ਕੱਢਿਆ ਨਾ?
ਨਾ ਨਾ, ਐਵੇਂ ਹੀ। ਹੁਣ ਜਾ ਕੇ ਚਲਾਈ ਤਾਂ ਚੱਲ ਪਈ।
ਅੱਛਾ, ਮੈਂ ਵੀ ਚਲਾਈ ਹੈ ਤਾਂ ਚੱਲੀ ਨਹੀਂ ਫਿਰ।
ਹੁਣ ਚੱਲ ਪਈ ਜੀ, ਆ ਰਿਹਾ ਪਾਣੀ।
ਚਲੋ ਠੀਕ ਹੈ, ਚਲੋ ਫਿਰ ਉਹ ਧੋਵਾਂਗੇ ਨਾ ਕੱਲ੍ਹ ਪਰਸੋਂ, ਫਿਰ ਸੌਖੀ ਹੋ ਜਾਏਗੀ।
ਵਾਹਿਗੁਰੂ ਖਾਲਸਾ ਵਾਹਿਗੁਰੂ। ਹਾਂਜੀ ਹਾਂਜੀ।
ਠੀਕ ਹੈ। ਪਾਠੀ ਸਿੰਘ ਕਰ ਰਹੇ ਨੇ ਆਰਾਮ। ਪਾਠੀਆਂ ਦਾ ਕਮਰਾ ਹੈ ਤੇ ਆਰਾਮ ਹੋ ਰਿਹਾ, ਕਿਉਂਕਿ ਡਿਊਟੀ ਲਗਾ ਕੇ ਵਿਹਲੇ ਹੋ ਗਏ, ਫਿਰ ਹੁਣ ਆਰਾਮ ਕਰ ਰਹੇ ਨੇ ਤੇ ਤਾਂ ਕਿ ਡਿਊਟੀ ਵੇਲੇ ਫਿਰ ਪਰੇਸ਼ਾਨੀ ਨਹੀਂ ਹੁੰਦੀ ਜੇ ਆਰਾਮ ਪੂਰਾ ਹੋਇਆ ਹੋਵੇ। ਹੋ ਰਿਹਾ ਪ੍ਰਸ਼ਾਦਾ ਤਿਆਰ। ਰੂਪਾ ਨੇ ਅੱਜ ਰੱਖੇ ਹੋਏ ਆ ਕਾਲੇ ਛੋਲੇ, ਚਾਵਲ ਤੇ ਨਾਲ ਪ੍ਰਸ਼ਾਦੇ। ਬਿਮਲਾ ਲੱਗੀ ਪਈ ਹੈ ਮਸਾਲਾ ਤਿਆਰ ਕਰਨ ਵਾਸਤੇ। ਪਹਿਲਾਂ ਉੱਪਰੋਂ ਦੀ ਹਜੇ ਕਰਕੇ ਆਏ ਨੇ ਸੇਵਾ ਚਾਦਰਾਂ ਦੀ, ਚਾਦਰਾਂ ਸੇ ਕੇ ਆਏ ਨੇ ਪਾਣੀ 'ਚ, ਚਾਦਰਾਂ ਸੇ ਕੇ ਆਏ ਨੇ ਪਾਣੀ 'ਚ ਧੋਣ ਵਾਸਤੇ। ਹੁਣ ਥੱਕੇ ਬੈਠੇ ਨੇ ਤੇ ਬੈਟਰੀ ਹੋ ਗਈ ਹੈ ਲੋ
ਹੁਣ ਹੁਣ ਕੁਝ ਮਿਲੇਗਾ ਮਿੱਠਾ ਫੇਰ।
ਤੇ ਚਾਹ ਦੀ ਤਿਆਰੀ ਹੋ ਰਹੀ ਹੈ। ਚਾਹ ਛਕ ਕੇ ਤੇ ਫਿਰ ਅਗਲੀ ਕਾਰਵਾਈ ਜੋ ਵੀ ਹੈ ਉਹ ਚੱਲੇਗੀ ਹੁਣ।
ਪੂਜਾ ਲਿਆਈ ਆ ਕੇਕ, ਹੁਣ ਅਸੀਂ ਖਾ ਰਹੇ ਹਾਂ ਪੂਜਾ ਦਾ ਲਿਆਂਦਾ ਹੋਇਆ ਕੇਕ।
ਹਾਂ,
ਪੂਜਾ, ਅਸੀਂ ਕੇਕ ਖਾਣ ਲੱਗੇ।
ਅੱਜ ਬਣਾਇਆ ਹੈ ਲੰਗਰ 'ਚ ਕਾਲੇ ਛੋਲੇ। ਲੰਗਰ 'ਚ ਬਣੇ ਨੇ ਕਾਲੇ ਛੋਲੇ ਪਾਠੀ ਸਿੰਘਾਂ ਵਾਸਤੇ, ਚਾਵਲ ਤੇ ਨਾਲ ਪ੍ਰਸ਼ਾਦੇ। ਪ੍ਰਸ਼ਾਦੇ ਲੈ ਕੇ ਆ ਰਹੀ ਬਲਜੀਤ ਦੇ ਮੰਮੀ ਤੇ ਰੂਪਾ ਮੈਨੂੰ ਕਹਿ ਗਈ ਸੀ ਚਾਵਲਾਂ ਦਾ ਧਿਆਨ ਰੱਖਣਾ, ਉਹ ਚਾਦਰਾਂ ਸੇਣ ਗਈ ਹੈ। ਮੈਂ ਵੀ ਪਿੱਛੋਂ ਚਲਾ ਗਿਆ ਤੇ ਚਾਵਲ ਗਏ ਲੱਗ ਥੱਲੋਂ। ਤੇ ਇਹ ਚਾਹ ਪਾਠੀ ਸਿੰਘਾਂ ਵਾਸਤੇ ਤੇ ਜੋਤੀ ਬਿਮਲਾ ਥੱਲੇ ਜਿੰਨੇ ਸੇਵਾਦਾਰ ਨੇ ਸਾਰਿਆਂ ਵਾਸਤੇ ਚਾਹ ਇਕੱਠੀ ਤਿਆਰ ਹੋ ਰਹੀ ਹੈ ਤੇ ਚਾਵਲ ਛੋਲਿਆਂ ਦਾ ਲੰਗਰ ਤਿਆਰ ਹੋ ਗਿਆ। ਅੱਜ ਜਵਿੰਦਰ ਸ਼ਰਮਾ ਜੀ ਦੇ ਬੇਟੇ ਦਾ ਜਨਮ ਦਿਨ ਹੈ ਤੇ ਉਹਨਾਂ ਨੇ ਖੁਸ਼ੀ ਦੇ ਅੰਦਰ ਕਰਵਾਇਆ ਸ਼੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਤੇ ਸੁਖਮਨੀ ਸਾਹਿਬ ਜੀ ਦੇ ਪਾਠ ਦੀ ਹਾਜ਼ਰੀ ਭਰ ਰਹੇ ਹਾਂ ਸਾਰੇ ਗੁਰਦੁਆਰਾ ਸਾਹਿਬ ਜੀ ਵਿਖੇ।
ਅਨਕ ਵਿਗਨ ਜਾਇ ਸੰਘਾਰੈ, ਹਰ ਕਾ ਨਾਮ ਤਤਕਾਲ ਉਧਾਰੈ। ਅਨਕ ਜੋਨ ਜਨਮੈ ਮਰ ਜਾਮਾ ਜੁਪਾ ਵਿਸਰਾਮ। ਆ ਮੇਲਾ ਮਨ ਚਾਰ ਕੁੰਟ ਫਿਰ ਆਵੈ। ਕਰ ਕਿਰਪਾ ਜਿਸ ਆਪਣੀ ਭਗਤੀ ਦੇ, ਨਾਨਕ ਤੇ ਜਨ ਨਾਮ ਮਿਲੈ। ਖਿਨ ਮੈਂ ਨੀਚ ਕੀਟ ਕੋ ਰਾਜ, ਪਰ ਬ੍ਰਹਮ ਗਰੀਬ ਨਿਵਾਜ। ਜਾ ਕੀ ਦ੍ਰਿਸ਼ਟ ਕਛੁ ਨ ਆਵੈ, ਤਿਸ ਤਤਕਾਲ ਦਾ ਤਿਸ ਪ੍ਰਗਟਾਵੈ। ਜਾ ਕੋ ਆਪਣੀ ਕਰਾ ਬਖਸ਼ੀ, ਤਾਂ ਕਾ ਲੇਖਾ ਨ ਗਨੈ ਜਗਦੀਸ਼। ਜਿਉ ਪਿੰਡ ਸਭ ਤਿਸ ਕੀ ਰਾਸ, ਘਟ ਘਟ ਪੂਰਨ ਬ੍ਰਹਮ ਪ੍ਰਗਾਸ। ਆਪਣੀ ਬੰਤ ਆਪ ਬਨਾਈ, ਨਾਨਕ ਜੀਵੈ ਦੇਖ ਵਡਾਈ। ਇਸ ਕਾ ਵਲ ਨਾਹੀ ਸਾਥ, ਬਿਨ ਕਰਮ ਸਰਬ ਕੋ ਨਾਥ। ਕੇ ਕਰੀ ਕਪੜਾ ਜੀਉ ਜਿਸ ਪਾਵੈ ਸੋਈ ਫੁਨ ਥੀਓ। ਕਬੂ ਊਚ ਨੀਚ ਮੈਂ ਬਸੈ, ਕਬੂ ਸੋਗ ਹਰਖ ਰੰਗ ਹਸੈ। ਕਬੂ ਨਿਜ ਚਿੰਦ ਵਿਹਾਰ, ਕਬੂ ਭੂਪ ਆਕਾਸ ਪਿਆਰ। ਕਬੂ ਵੇਤਾ ਬ੍ਰਹਮ ਵਿਚਾਰ, ਨਾਨਕਾ ਮਿਲਾਵਨ ਹਾਰ। ਕਬੂ ਨਿਤ ਕਰੈ ਭੌਰ, ਕਬੂ ਸੋਇ ਰਹੈ ਦਿਨ ਰਾਤ। ਕਬੂ ਮਹਾ ਕ੍ਰੋਧ ਵਿਕਰਾਲ, ਕਬੂ ਸਰਬ ਕੀਓ ਤਰਵਾਲ।